ਬੁੱਕਲ ਚ ਲੈ ਲੈਂਦੀ ਸੀਗੀ ਮੈਂ ਵੀ ਪੁੱਤ ਤੂੰ ਤੰਗ ਨਾ ਕਰ ਸਾਨੂੰ।
ਇਹ ਕਰਤਾ ਹੈ ਕਰਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਸੀ ਇੱਕ ਕੇਸ 'ਚ ਕਿ ਜਿਹੜੇ ਆਪਾਂ ਪੱਖ ਸੁਣਨ ਆਏ ਉਹਨਾਂ ਦਾ ਸਹੁਰਿਆਂ ਦਾ ਸੁਣ ਲਿਆ ਕੀ ਕਹਿੰਦੇ। ਕੀ ਕਹਿੰਦੇ ਮਾਤਾ ਜੀ ਤੁਸੀਂ ਨੂੰਹ ਬਾਰੇ?
ਨਾ ਮੈਂ ਧੀ ਬਣਾ ਕੇ ਲਿਆਂਦੀ ਸੀ, ਵਸਾਉਣ ਵਾਸਤੇ ਲਿਆਂਦੀ ਸੀ।
ਹਾਂਜੀ।
ਸੁੱਖਾਂ ਸੁੱਖ ਸੁੱਖ ਕੇ ਤਿੰਨ ਕੁੜੀਆਂ ਬਾਅਦ ਦੋ ਵਾਰੀਆਂ ਮੁੱਕੇ, ਇੱਕ ਬੇਟਾ ਲਿਆ ਸੀ ਉਹਦਾ।
ਹਾਂ।
ਗੁਰੂ ਗੋਬਿੰਦ ਸਿੰਘ ਦੇ ਡੇਰਿਆਂ 'ਚ ਮਸਾਂ ਬੋਤਲ।
ਨਹੀਂ, ਹੁਣ ਤੁਸੀਂ ਉਹਨੂੰ ਕੀ ਕਹਿਣਾ ਚਾਹੁੰਦੇ? ਵਸਾਉਣਾ ਨਹੀਂ ਚਾਹੁੰਦੇ, ਲੈ ਕੇ ਨਹੀਂ ਆਉਣਾ ਚਾਹੁੰਦੇ ਉਰੇ?
ਹੁਣ ਜੀ ਸਾਡੀ ਜ਼ਿੰਦਗੀ ਜੇ ਤੁਸੀਂ ਬਚਾਉਣਾ ਚਾਹੋ, ਜੇ ਸਾਡੇ ਪੱਖ ਵਿੱਚ ਆਏ ਹੋ, ਤੁਸੀਂ ਸਾਡੇ ਵਿਆਹ ਕਰਨ ਆਏ ਹੋ, ਤਾਂ ਵੀ ਸਾਡੇ 'ਚ ਖਹਿੜਾ ਛਡਾ ਦਿਓ।
ਹਾਂ। ਹਾਂ। ਪਰ ਆਪਾਂ ਤੇ ਖਹਿੜਾ ਨਹੀਂ ਛਡਾਉਂਦੇ, ਆਪਾਂ ਤੇ ਜੋੜਦੇ ਆ, ਆਪਾਂ ਤੇ ਮੌਕੇ ਦਿੰਦੇ ਆ।
ਆਪਾਂ ਤਾਂ ਖਹਿੜਾ ਛਡਾਇਆ ਸਾਡਾ, ਸਾਡੀ ਤਾਂ ਜ਼ਿੰਦਗੀ ਬਰਬਾਦ ਕਰ ਦਿੱਤੀ। ਉਹ ਛੇ ਮਹੀਨੇ ਪਹਿਲਾਂ ਬੈਠੀ ਸੀ, ਡੀਐਸਪੀ ਨੇ ਤੋਰਤੀ ਸੀ।
ਹੂੰ।
ਉਹਦੇ ਪਿਓ ਨੂੰ ਕਹਤਾ ਸੀ ਵੀ ਤੀ ਤਿੰਨ ਮਹੀਨੇ ਤੇਰੇ 'ਚ ਗਲਤੀ, ਤੂੰ ਤਿੰਨ ਮਹੀਨੇ ਕੁੜੀ ਦੇ ਘਰੇ ਨਹੀਂ ਜਾਣਾ। ਉਹ ਕਿਸੇ ਨੂੰ ਨਾਲ ਲੈ ਕੇ ਫੇਰ ਫੇਰ ਛੇ ਮਹੀਨੇ ਦਿਨ ਆ ਕੇ ਨਾਲੇ ਕੁੜੀ ਨੂੰ ਮੋਬਾਈਲ ਦੇ ਗਿਆ।
ਅੱਛਾ। ਨਹੀਂ, ਤੇਰੀ ਨੂੰਹ ਦਾ ਪੱਖ ਇਹ ਆ ਕਿ ਜਦੋਂ ਮੇਰੇ ਘਰ ਪ- ਬੱਚੇ ਹੋਏ ਸੀ ਨਾ, ਦੋ ਜੁੜਵੇਂ ਮੁੰਡੇ ਹੋਏ ਸੀ, ਉਸ ਵਕਤ ਹੀ ਕਹਿੰਦੀ ਇੱਕ ਬੱਚਾ ਚਾਹੀਦਾ ਸੀ, ਦੋ ਕਿਉਂ ਜੰਮ ਪਿਆ?
ਉਹ ਮੈਂ ਕੋਈ
ਇਹ ਗੱਲ ਆਖੀ ਤੁਸੀਂ?
ਨਾ, ਇਹ ਸਭ ਗਲਤ ਹੈ। ਗੁਰੂ ਗ੍ਰੰਥ ਸਾਹਿਬ ਦਾ ਕੁੰਡਾ ਖੋਲ ਕੇ ਆਈਏ ਆਪਾਂ ਹਰਿਮੰਦਰ ਸਾਹਿਬ ਦਾ।
ਹਾਂ।
ਆ ਜਾਓ
ਨਹੀਂ, ਤੁਸੀਂ ਇੱਥੇ ਗੱਲ ਕਰੋ ਨਾ, ਜਿਹੜੀ ਮੈਂ ਪ- ਪੱਖ ਸੁਣਾਉਂਦੀ ਪਈ ਤੁਹਾਡਾ, ਵੀ ਤੁਸੀਂ ਇਸ ਤਰ੍ਹਾਂ ਕਿਹਾ ਸੀ ਉਹਨੂੰ ਨੂੰਹ ਨੂੰ?
ਨਹੀਂ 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 ਕਿਹਾ ਨਹੀਂ। ਜਿੱਥੇ ਮਰਜ਼ੀ ਕੁੰਡਾ ਖੋਲ੍ਹਾ ਲਓ ਗੁਰੂ ਗ੍ਰੰਥ ਸਾਹਿਬ ਦਾ, ਜਿੱਥੇ ਮਰਜ਼ੀ ਮੇਰੇ ਤਲਵਾਰ ਧਰੋ।
ਹਾਂ।
ਜੇ ਮੈਂ ਕਿਹਾ ਹੋਵੇ, ਜਿਹੜੀ ਗੱਲ ਸਾਡੇ ਕਸੂਰ ਹੋਵੇ, ਕਿਸੇ ਗੱਲ ਦਾ ਗਲਤੀ ਹੋਵੇ, ਉਹ ਅਸੀਂ ਨਹੀਂ।
ਨਹੀਂ, ਜੇ ਜੇ ਤੁਹਾਡੀ ਸ਼ੁਰੂ ਤੋਂ ਲੜਾਈ ਕਿਉਂ ਹੋਈ ਸੀ ਨੂੰਹ ਸੱਸ ਦੀ?
ਬਸ ਉਹ ਕੰਮ ਮੁੰਡੇ ਨੂੰ ਆਈ ਨਹੀਂ ਬਣੀ, ਉਹਦੀ ਰੋਟੀ ਨਹੀਂ ਪਕਾ ਕੇ ਦਿੰਦੀ ਸੀ ਕੁੜੀ।
ਤੁਹਾਡੀ ਨੂੰਹ ਸੱਸ ਦੀ ਬਣਦੀ ਸੀ?
ਮੈਂ ਤਾਂ ਚੁੱਪ ਕਰ ਜਾਂਦੀ ਸੀਗੀ ਵੀ ਮੁੰਡੇ ਨੂੰ ਵੀ ਨਹੀਂ ਦੱਸਦੀ ਜੇ ਕੋਈ ਗਲਤੀ ਕਰਦੀ, ਵੀ ਇਹਨਾਂ ਦਾ ਫਰਕ ਨਾ ਪਵੇ, ਦੋਨਾਂ ਜੀਆਂ ਦਾ ਇਹਨਾਂ ਨੇ ਘਰ ਵਸਾਉਣਾ।
ਹਾਂ।
ਮੈਂ ਕੋਈ ਦੱਸਦੀ ਨਹੀਂ, ਮੈਨੂੰ ਬਹੁਤ ਪੁੱਠਾ ਸਿੱਧਾ ਬੋਲਦੀ ਸੀ। ਜੇ ਕਹਿੰਦੀ ਮੋਹਨ ਸ਼ੁਰੂ ਤੋਂ ਬੋਲਦੀ ਸੀ।
ਸ਼ੁਰੂ ਤੋਂ ਹੀ ਬੋਲਦੀ ਜਦੋਂ ਵਿਆਹ ਹੋ ਗਿਆ ਜੇ?
ਬਸ ਡੂਢ ਮਹੀਨੇ ਡੂਢ ਮਹੀਨੇ ਬਾਅਦ ਹੀ ਸਾਨੂੰ ਤੰਗ ਕਰਨ ਲੱਗ ਗਈ।
ਕਿੰਨੇ ਚਿਰ ਪਿੱਛੋਂ ਬੋਲਣ ਲੱਗ ਪਈ?
ਜਿੱਥੋਂ ਹਾਂ, ਜਿੱਥੋਂ ਜਵਾਕ ਨਿੰਮ ਤੇ
ਡੂਢ ਮਹੀਨੇ ਬਾਅਦ ਹੀ। ਤੇ ਜਦੋਂ ਡੂਢ ਮਹੀਨੇ ਬਾਅਦ ਤੁਹਾਨੂੰ ਤੰਗ ਕਰਦੀ, ਤੁਸੀਂ ਦੱਸਿਆ ਨੀ ਮੁੰਡੇ ਨੂੰ ਜਾਂ ਆਪਣੇ ਘਰ ਵਾਲੇ ਨੂੰ, ਸਹੁਰੇ ਨੂੰ? ਇਹ ਕਹਿੰਦੇ
ਮੈਂ ਦੱਸ ਮੈਂ ਡਰਦੀ ਦੱਸਦੀ ਨਹੀਂ ਸੀਗੀ ਵੀ ਇਹ ਲੜਾਈ ਜ਼ਿਆਦੇ ਵੱਧ ਜੂ, ਇਹਨਾਂ ਨੇ ਦੋਨਾਂ ਜੀਆਂ ਨੇ ਰਹਿਣਾ ਤੇ ਵੀ ਇਹਨਾਂ ਦਾ ਫਰਕ ਨਾ ਪਵੇ।
ਹੂੰ।
ਮੈਨੂੰ ਆਖਦਾ, ਮਾਂ ਤੂੰ ਐ ਮੂੰਹ ਜਿਹਾ ਕਿਉਂ ਕਰੀ ਫਿਰਦੀ ਆਂ? ਮੈਂ ਕਹਿੰਦੀ ਕੋਈ ਨਹੀਂ ਪੁੱਤ, ਮੈਂ ਹੀ ਥੱਕੇ ਨਹੀਂ ਕੰਮ ਕਰਦੀ, ਕੰਮ ਨਹੀਂ ਕਰਦੀ, ਕੋਈ ਨਹੀਂ ਪੁੱਤ, ਰਲ ਮਿਲ ਕੇ ਕਰ।
ਨਹੀਂ, ਤੁਸੀਂ ਉਹਦੇ ਆਂਦੇ ਪੇਕਿਆਂ ਨੂੰ ਨੀ ਲਾਂਭਾ ਦਿੱਤਾ ਗਿਆ, ਕੰਮ ਨਹੀਂ ਕਰਦੇ?
ਜੇ ਤਾਂ ਸੁਣਦੇ ਹੀ ਨਹੀਂ ਸਾਡੀ, ਫਿਰ ਤਾਂ ਹੀ ਵਧੀਆ ਨਹੀਂ ਸੁਣਦੇ ਹੀ ਸੀ। ਜੇ ਮੈਂ ਆਖਿਆ ਵੀ ਮੱਝ ਇਹ ਬੋਤਾ
ਇਹ ਪੋਤਾ ਤੁਹਾਡਾ? ਆ ਜਾ ਪੁੱਤ, ਉਰੇ ਆ, ਉਰੇ ਉਰੇ ਆ ਜਾ। ਅੱਛਾ, ਇਹ ਇੱਕ ਪੋਤਾ ਤੁਹਾਡੇ ਕੋਲ, ਇੱਕ ਉਹਨਾਂ ਕੋਲ ਹੈ।
ਇਹ ਤਾਂ ਹਾਂ।
ਕੀ ਕਹਿਣਾ ਚਾਹੁੰਦਾ ਪੁੱਤ ਮੰਮੀ ਬਾਰੇ?
ਮੰਮੀ ਮੇਰੀ ਤਾਂ ਹੈ ਨਹੀਂ ਜੀ, ਕੋ ਮੇਰੇ ਤਾਂ ਕੁਛ ਲੱਗਦੀ ਨਹੀਂ ਨਾ ਜੀ।
ਹੈਂ? ਕਿਉਂ?
ਮੇਰੇ ਮੇਰੇ ਡੈਡੀ ਨੂੰ ਸੱਟਾਂ ਮਾਰਦੀ ਸੀ, ਨਾਲੇ ਜੀ ਮੇਰੀ ਮੰਮੀ ਦੇ ਘਰ ਮਾਰ ਕੇ, ਨਾਲੇ ਜੀ ਨਾਲੇ ਸਾਡੇ ਦੇ ਉੱਤੇ ਪਾਣੀ ਪਾ ਦਿੰਦੀ ਸੀ ਭਾਂਡੇ ਨਾ।
ਅੱਛਾ। ਹਾਂ। ਅੱਛਾ, ਸੁੱਤੇ ਪਏ ਨੇ।
ਹਾਂਜੀ, ਭਾਂਡੇ ਚਲਾ ਚਲਾ ਕੇ ਮਾਰਦੀ ਵਿਹੜੇ 'ਚ।
ਅੱਛਾ, ਮੰਮੀ ਕਿੱਡਾ ਗਈ ਤੂੰ ਜਦੋਂ ਤੇਰੀ ਮੰਮੀ ਚਲ ਗਈ?
ਹਾਂ ਹਾਂਜੀ। ਮੈਂ ਜੀ ਦੋ ਤਿੰਨ ਸਾਲਾਂ ਸੂਹ ਆਣੀ ਸੀ, ਮੈਂ ਜੀ ਥੱਲੇ ਲੁੱਕ ਗਿਆ ਸੀਗਾ ਜੀ। ਮੇਰੇ ਭਰਾ ਨੂੰ ਚਲਾ ਕੇ ਮਾਰਿਆ ਜੀ ਗ- ਗਲੀ 'ਚ।
ਜੀ। ਅੱਛਾ, ਦੂਜਾ ਭਰਾ ਤੇਰਾ ਉੱਥੇ, ਭਰਾ ਨੂੰ ਨੀ ਮਿਲਣ ਨੂੰ ਦਿਲ ਕਰਦਾ?
ਹਾਂਜੀ, ਕਰਦਾ ਜੀ।
ਫਿਰ ਭਰਾ ਜੇ ਆਪਾਂ ਇੱਕ ਮੌਕਾ ਦਈਏ ਨਾ, ਆਪਣੇ ਕੋਲ ਵੀ ਗਲਤੀ ਹੁੰਦੀ, ਸਾਰਿਆਂ ਕੋਲ ਹੁੰਦੀ ਆ।
ਆਪਾਂ ਕਹੀਏ ਨਾ ਜੇ ਦੁਬਾਰਾ ਗਲਤੀ ਵੀ ਕਰੂਗੀ ਫਿਰ ਆਪਾਂ ਬੈਠੇ ਆ ਡਾਂਗ ਫੇਰਨ ਵਾਸਤੇ।
ਕਹਿੰਦੇ ਲੈ ਲਓ, ਇੱਕ ਮੌਕਾ ਲੈ ਲਓ।
ਇੱਕ ਮੌਕਾ ਤੇ ਬਣਦਾ ਮੰਮਾ ਨੂੰ ਲਿਆਉਣ ਦਾ।
ਮੈਂ ਕਿਹਾ
ਕਹਿੰਦੇ ਇੱਕ ਮੌਕਾ ਲੈ ਲਓ।
ਅਸੀਂ ਲਿਆਉਣੀ ਜੀ, ਨਹੀਂ ਲਿਆਉਣੀ।
ਹੈਂ? ਲਿਆਉਣੀ ਨਹੀਂ?
ਲਿਆਉਣੀ ਹੈ।
ਕਿਉਂ? ਗਲਤੀਆਂ ਕਿੰਨਾ ਕੋ ਨਹੀਂ ਹੁੰਦੀਆਂ ਵੀ।
ਹਾਂ, ਮੇਰੇ ਡੈਡੀ ਦੀ ਹਰੇਕ ਕਮੀ ਦੀ ਘਾਟ ਨਹੀਂ ਸੀਗੀ, ਹਰੇਕ ਪੈਸਾ ਦਿੰਦਾ ਸੀ, ਹਰੇਕ ਕਲੇਸ਼ ਪਾ ਲੈਂਦੀ ਸੀ।
ਹਾਂ,
ਕੰਮ ਕਰਨ ਅਸੀਂ ਕੰਮ ਕੰਮ ਵੀ ਨਹੀਂ ਪੂਰਾ ਕਰਦੀ ਸੀਗੀ।
ਕੰਮ ਨਹੀਂ ਕਰਦੀ।
ਹਾਂਜੀ।
ਪਰ ਜੇ ਹੁਣ ਆਪਾਂ ਸਮਝਾ ਕੇ ਲਿਆਵਾਂਗੇ, ਤੇਰਾ ਭਰਾ ਵੀ ਨਾਲ ਆਊਗਾ, ਤੇਰੇ ਨਾਲ ਖੜੂਗਾ, ਤੇਰੀ ਮੰਮੀ ਵੀ ਤੇ ਸੁਧਾਰਾਂਗੇ ਆਪਾਂ। ਜੇ ਦੁਬਾਰਾ ਗਲਤੀ ਕਰੂਗੀ ਫਿਰ ਮੈਂ ਬੈਠੀ ਆ ਡਾਂਗ ਫੇਰਨ ਵਾਸਤੇ, ਫਿਰ ਆਪਾਂ ਚਪੇੜਾਂ ਵੀ ਮਾਰਾਂਗੇ। ਇੱਕ ਮੌਕਾ ਤਾਂ ਦੇਣਾ ਚਾਹੀਦਾ ਵਾ।
ਪਰ ਅਸੀਂ ਲਿਆਉਣੀ,
ਪਰ ਤੇਰਾ ਮਨ ਤੇ ਕਰਦਾ ਵਾ।
ਅਸੀਂ ਲਿਆਉਣੀ ਜੀ, ਮਨ ਤਾਂ ਨਹੀਂ ਕਰਦਾ ਜੀ।
ਇਹ ਤਾਂ ਸਾਫ਼ ਹੀ ਜਵਾਬ ਦੇ ਗਿਆ ਜੀ ਮਾੜਾ ਜਿਹਾ।
ਕਿਉਂ ਨਹੀਂ ਮਨ ਕਰਦਾ?
ਇਹ ਭੈਣੇ
ਕਿਉਂਕਿ
ਨਹੀਂ, ਸਾਡੇ ਕਰਕੇ ਇੱਕ ਮਾ- ਇੱਕ ਇੱਕ ਉਹ ਉਹ ਲੈ ਲਓ, ਆਪਣਾ ਟਾਈਮ ਲੈ ਲਓ ਇੱਕ ਵਾਰੀ।
ਇੱਕ
ਤੈਨੂੰ ਆਪਦੇ ਭਰਾ ਦਾ
ਤੇਰਾ ਭਰਾ ਨੂੰ ਮਿਲਣ ਨੂੰ ਜੀ ਨਹੀਂ ਕਰਦਾ?
ਭਰਾ ਤਾਂ ਕਰਦਾ ਜੀ, ਮੇਰੇ ਮਾਂ ਮਾਂ ਨਾਲ ਨਹੀਂ
ਮੋਹ ਨਹੀਂ ਆਉਂਦਾ ਤੈਨੂੰ ਆਪਦੇ ਭਰਾ ਦਾ?
ਤੂੰ ਕਰ ਸਵਾਲ।
ਨਹੀਂ, ਤੇਰੇ ਭਰਾ ਦਾ ਤੈਨੂੰ ਮੋਹ ਆਉਂਦਾ ਨਹੀਂ?
ਆਉਂਦਾ ਜੀ।
ਤੇਰੀ ਮੰਮੀ ਤੇਰੇ ਯਾਦ ਆਉਂਦੀ ਨਹੀਂ?
ਚਾਹ ਬਣਾ ਲੈਂਦੇ ਬੇਬੇ।
ਕਿਉਂ?
ਨਹੀਂ ਆਉਂਦੀ ਮਾਂ।
ਕੀ ਗੱਲ ਬਾਈ ਇੰਨੀ ਹੋ ਗਈ? ਵੀ ਕਿਹੜੀ ਗੱਲ ਇੰਨੀ ਹੋ ਗਈ ਜਿਹੜਾ ਤੂੰ ਇੰਨਾ ਗੁੱਸੇ ਰਹਿ ਗਿਆ ਆਪਦੀ ਮੰਮੀ ਨੂੰ ਖਤਰਾ? ਤੈਨੂੰ ਉਹਦੀ ਯਾਦ ਜਮੀ ਨਹੀਂ ਆਉਂਦੀ ਬਿਲਕੁਲ ਵੀ?
ਨਹੀਂ,
ਤੇਰੇ ਪਾਪਾ ਕੀ ਕਹਿੰਦੇ ਨੇ ਉਹਨਾਂ ਬਾਰੇ? ਕੀ ਵਿਚਾਰ ਰੱਖਦੇ ਨੇ ਤੇਰੇ ਲਵੇ?
ਅਸੀਂ ਲਿਆਉਣੀ ਜੀ ਪਰ ਕਿਉਂਕਿ ਸਾਰੇ ਮੇਰੀ ਮੰਮੀ ਮੇਰੀ ਮੰਮੀ ਸੱਟਾਂ ਮਾਰ ਗਈ ਕਿ ਹੋਰ।
ਕਿਉਂ? ਜੇਕਰ ਬਾਬੇ ਤੇ ਤੁਹਾਨੂੰ ਬਾਬਿਆਂ ਤੇ ਜੇ ਭਰੋਸਾ ਹੈਗਾ ਤਾਂ ਇੱਕ ਵਾਰੀ ਮੌਕਾ ਦੇ ਕੇ ਦੇਖ ਲਓ।
ਹਾਂ, ਇੱਕ ਵਾਰੀ ਮੌਕਾ ਦੇ ਕੇ ਦੇਖ।
ਅਸੀਂ ਮੌਕਾ ਨਹੀਂ ਦੇਣਾ ਜੀ, ਮੈਂ ਲਿਆਉਂਦੇ ਨਹੀਂ ਸੀ, ਸਿੱਧੀ ਗੱਲ ਆ ਮੇਰੀ।
ਨਾ ਤੈ ਅਸਲ ਤੈਨੂੰ ਉਹਨੇ ਜਨਮ ਦਿੱਤਾ ਵਾ, ਤੇਰੀ ਮਾਂ ਵਾ, ਭਾਵੇਂ ਜਿਸ ਤਰ੍ਹਾਂ ਮਰਜ਼ੀ। ਚੱਲ ਦਾਦੀ ਦਾਦੇ ਨਾਲ ਉਹਨੇ ਧੱਕਾ ਕੀਤਾ, ਤੇਰੇ ਡੈਡੀ ਤੇ ਵੀ ਹੱਥ ਚੱਕਿਆ, ਗਲਤ ਕਰਿਆ, ਆਪਾਂ ਕਹਿੰਦੇ ਨਹੀਂ ਸਹੀ ਕਰਿਆ ਉਹਨੇ, ਗਲਤ ਕਰਿਆ ਵਾ। ਇੱਕ ਮੌਕਾ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ?
ਨਹੀਂ ਦੇਣਾ ਜੀ।
ਆਪਾਂ ਨੂੰ ਮਹਾਰਾਜ ਨੇ ਆਖਿਆ ਵਾ, ਜਦੋਂ ਦੁਸ਼ਮਣ ਚੜ੍ਹ ਕੇ ਆਉਂਦਾ ਆਪਾਂ ਵੀ ਮੌਕਾ ਦਿੰਨੇ ਆ।
ਮੇਰੇ ਡੈਡੀ ਹਰੇਕ ਕੰਮ ਦੀ ਘਾਟ ਸੀ, ਮੇਰੇ ਹਰੇਕ ਨੇ ਜੂੜਾ ਵੀ ਰੱਖਿਆ ਸੀ, ਸਿਰ ਪਾੜਦਾ ਜੀ ਕੰਨ ਨੇ ਇੱਟਾਂ ਮਾਰੀਆਂ ਜੀ।
ਡੈਡੀ ਦਾ।
ਹਾਂਜੀ, ਨੇ ਕੋਈ ਬੁੜੀ ਆਈ ਜਾਂਦੀ ਸੀਗੀ ਨੇ ਉਹਦੇ ਕਾਰ ਮਾਰੀ ਜੀ।
ਅੱਛਾ।
ਮੁੜ ਕੇ ਜੀ ਮੁੜ ਕੇ ਦੱਸਦਾ ਨਹੀਂ, ਮੇਰੀ ਮੰਮੀ ਨੂੰ ਦਾਖਲ ਰੱਖਿਆ ਨਾਲੇ ਮੇਰੇ ਡੈਡੀ ਨੂੰ ਦਾਖਲ ਰੱਖਿਆ ਜੀ।
ਉਹਦੇ ਪਿਸ਼ਾਬ ਵਾਲੀ ਥੈਲੀ ਦੇ ਵੱਜੀ ਹੈ।
ਮੁੜ ਕੇ ਮੈਂ
ਮੇਰੇ ਹੱਡੀਆਂ ਮੇਰਾ ਤੋੜਨਾ।
ਇੰਨੀ ਮਨ ਦੇ ਵਿੱਚ ਤੇਰੇ ਕਿਉਂ ਮਨ ਦੇ ਵਿੱਚ ਜ਼ਹਿਰ ਘੋਲੀ ਗਈ ਆ ਮੰਮੀ ਬਾਰੇ, ਇੱਕ ਭਰਾ ਬਾਰੇ ਵੀ, ਮਾਂ ਬਾਰੇ ਕਿਉਂ ਇੰਨੀ ਜ਼ਹਿਰ ਘੋਲ ਗਈ ਤੇਰੇ ਦਿਮਾਗ ਦੇ ਵਿੱਚ?
ਤੂੰ ਤਾਂ ਬੇਸੁਰਤ ਤੀ ਉਦੋਂ, ਗੱਲਾਂ ਕੌਣ ਦੱਸਦਾ ਤੈਨੂੰ ਸਾਰੀਆਂ?
ਕਾਰਨ ਕੀ ਆ? ਤੂੰ ਤੇ ਬੱਚਾ ਵਾ ਨਾ, ਅਠਾਰਾਂ ਸਾਲ ਤੋਂ ਪਹਿਲਾਂ ਤੇ ਮਾਂ ਤੋਂ ਵੀ ਇੱਕ ਦੂਰ ਨਹੀਂ ਹੋ ਸਕਦਾ ਬੱਚਾ।
ਜ਼ਹਿਰ ਵਾਲਾ ਮਾਂ ਪਿਓ ਹੋਊਗਾ, ਜ਼ਹਿਰ ਜ਼ਹਿਰ ਉਹ ਜਿਹਾ ਜ਼ਹਿਰ ਹੋਊਗਾ ਜੀ।
ਮਾਂ ਦੀ ਇਜਾਜ਼ਤ ਹੈ ਨਾ ਤਾਂ ਤੈਨੂੰ ਛੱਡਿਆ ਦਾਦੀ ਦਾਦੇ ਕੋਲ, ਕਿਉਂਕਿ ਜੱਜ ਵੀ ਨਹੀਂ ਕਹਿੰਦਾ ਵੀ ਅਠਾਰਾਂ ਸਾਲ ਤੱਕ ਕਾਨੂੰਨ ਕਾਨੂੰਨ ਦੀ ਲੰਘਣਾ ਵਾ ਇੱਕ ਬੱਚਾ ਜ਼ਬਰਦਸਤੀ ਦਾਦੀ ਰੱਖੇ ਜਾਂ ਤੇਰਾ ਪਿਓ ਰੱਖੇ। ਇੱਕ ਮਾਂ ਦੀ ਸਹਿਮਤੀ ਨਾਲ ਹੀ ਰਹਿ ਰਿਹਾ ਤੂੰ ਇੱਥੇ ਰਹਿ ਰਿਹਾ ਨਾ, ਫਿਰ ਫਿਰ ਆਪਾਂ ਮਾਂ ਨੂੰ ਕਿਉਂ ਮੰਦਾ ਬੋਲਦੇ?
ਹਾਂਜੀ।
ਜੇ ਚੱਲ ਮੰਨਿਆ ਇਹਨਾਂ ਦੀ ਲੜਾਈ ਝਗੜਾ ਹੋਊਗਾ, ਡੈਡੀ ਦਾ ਵੀ ਹੋਊਗਾ, ਸੱਸ ਦਾ ਵੀ ਹੋਊਗਾ, ਤੇ ਨਾਲ ਤੁਹਾਡੀ ਦਾਦੀ ਨਾਲ ਵੀ ਹੋਊਗਾ, ਪਰ ਆਪਾਂ ਮਾਂ ਨੂੰ ਨਾ ਗਲਤ ਬੋਲ ਸਕਦੇ। ਹੁਣ ਤੇਰਾ ਡੈਡੀ ਆ, ਤੇ ਤੇਰਾ ਡੈਡੀ ਵੀ ਹੁਣ ਪੱਖ ਮਾਂ ਦੀ ਦਿੰਦਾ ਦਿੰਦਾ ਨਾ ਪੱਖ ਮਾਂ ਦੀ, ਫਿਰ ਤੂੰ ਕਿਉਂ ਨਹੀਂ ਆਪਣੀ ਮਾਂ ਦੀ ਪੱਖ 'ਚ ਖੜਦਾ?
ਹਾਂਜੀ।
ਫਿਰ ਤੈਨੂੰ ਵੀ ਜਨਮ ਦਿੱਤਾ, ਉਹਨੇ ਵੀ ਜਨਮ ਦਿੱਤਾ, ਇੱਕ ਮਾਂ ਨੇ ਤੇ ਜਨਮ ਦਿੱਤਾ ਪੁੱਤ ਨੂੰ, ਉਹਦਾ ਪੁੱਤ ਆਪਣੀ ਮਾਂ ਦੇ ਪੱਖ 'ਚ ਖੜਦਾ ਨਾ, ਫਿਰ ਤੂੰ ਕਿਉਂ ਆਪਣੀ ਮਾਂ ਦੇ ਖਿਲਾਫ ਹੋਇਆ ਪਿਆ ਇੰਨਾ?
ਮੈਂ ਨਹੀਂ, ਮੈਂ
ਹੈਂ?
ਮੈਂ ਜੀ ਨੇ ਜੀ ਸਾਡੇ ਪਾਣੀ ਪਾਣੀ ਦਿੱਤਾ ਜੀ, ਨਾਲੇ ਜੀ ਸਾਨੂੰ ਕੋੜਾ, ਨਾਲੇ ਮੇਰੇ ਮੰਮੀ ਨੂੰ ਕਹਿੰਦੀ ਪੁੱਠਾ ਬੋਲਦੀ।
ਦਿਮਾਗ ਟੈਨਸ਼ਨ।
ਤੇ ਦਾਦੀ ਨੂੰ ਪੁੱਠਾ ਬੋਲਦੀ।
ਹੂੰ ਨਾਲੇ ਕੰਮ ਕਰਨਾ ਨੀ ਚਾਹੁੰਦੀ ਸੀ, ਹਰੇਕ ਕੰਮ ਦੀ ਘਾਟ ਨਹੀਂ ਦਿੱਤੀ, ਕਰੇ ਨਹੀਂ ਕਰੀ ਮੇਰੇ ਡੈਡੀ ਨੇ।
ਅੱਛਾ। ਅੱਛਾ।
ਮੇਰੇ ਡੈਡੀ ਗਰੀ- ਗਰੀਬ ਵਾਲਾ ਹੀ, ਹਰੇਕ ਕਿਸੇ ਪਾਸੇ ਕਮੀ ਦੀ ਘਾਟ ਨਹੀਂ ਕਰੀ।
ਹੂੰ ਤੇ ਦੂਜੇ ਭਰਾ ਨੂੰ ਮਿਲਣ ਨੂੰ ਨੀ ਦਿਲ ਕਰਦਾ? ਜੇ ਤੇਰਾ ਭਰਾ ਕਵੇ ਵੀ ਸਾਨੂੰ ਇਕੱਠਿਆਂ ਕਰ, ਤੇਰਾ ਭਰਾ ਖੁਦ ਕਹਿੰਦਾ ਵੀ ਅਸੀਂ ਇਕੱਠੇ ਰਹਿਣਾ ਚਾਹੁੰਦੇ ਆ, ਵੀ ਮੈਨੂੰ ਸਾਨੂੰ ਘਰ ਛੱਡ ਕੇ ਆਵੇ,
ਉਹ ਪਾਣੀ ਫੜਾ ਦੀ।
ਉਹ ਬੇਬੇ ਪਾਣੀ ਫੜਾ ਦੇ।
ਫਿਰ ਭਰਾ ਬਾਰੇ ਕੀ ਕਹਿਣਾ ਚਾਹੁੰਦਾ ਤੂੰ? ਦੱਸ, ਇੱਧਰ ਕੈਮਰੇ ਗੱਲ ਗੱਲ ਕਰਦਾ।
ਅੰਬਰ ਇਕੱਲੇ ਭਰਾ ਨੂੰ ਲਿਆਉਣਾ।
ਕੱਲੇ ਭਰਾ ਨੂੰ ਲਿਆਉਣਾ ਚਾਹੁੰਦਾ ਤੇ ਮਾਂ?
ਮਾਮਾ ਨੂੰ ਲਿਆਉਣਾ, ਮੇਰੀ ਕਿਹੜੀ ਮਾਂ ਉਹ ਸਾਰੀ ਡੈਣ ਤਾਂ ਸੀਗੀ ਉਹ।
ਕਿੱਦਾਂ ਡੈਣ ਸੀ? ਇਹ ਕਹਿਣ ਕਹਾਣ ਦੀਆਂ ਗੱਲਾਂ ਜਿਹੜੀਆਂ ਤੇਰੇ ਦਿਮਾਗ 'ਚ ਪਾਈਆਂ ਗਈਆਂ ਸਿਆਣਿਆਂ ਦੀਆਂ।
ਇਹ ਫਿੱਟ ਕਰੀਆਂ ਹੋਈਆਂ ਗੱਲਾਂ ਨੇ।
ਨਾ ਬੇਟੀ, ਕੇਰਾਂ ਲਿਆ।
ਹੈਂ?
ਉਹ ਜੀ ਕਰ ਗਈ ਨਾ।
ਸਾਡੇ ਕਹਿਣੇ ਤੋਂ ਕੇਰਾ ਮੰਨ ਲਓ, ਕੇਰਾ ਲੈ ਆਓ।
ਨਹੀਂ, ਇੱਕ ਦਾਦੀ ਵੀ ਤੇਰਾ ਪੁੱਤ ਦਾ ਸਾਥ ਦੇਂਦੀ, ਤੂੰ ਆਪਣੀ ਮਾਂ ਦੇ ਖਿਲਾਫ ਇੰਨਾ ਹੋ ਗਿਆ।
ਫੇਰ ਉਹ ਅਸੀਂ ਸੁਧਾਰ ਦਿਆਂਗੇ ਤੈਨੂੰ ਮੈਂ।
ਮੈਂ ਹੀ
ਕੇਰਾਂ ਕੇਰਾਂ ਲਿਆਓ।
ਅੰਦਰੋਂ ਮਨ ਤੇ ਵੱਜਦਾ ਪਰ ਖੁੱਲ ਕੇ ਦੱਸਦਾ ਨਹੀਂ ਹੈਗਾ।
ਕੇਰਾਂ ਲਿਆਓ ਬੇਟੀ।
ਅਸੀਂ ਲਿਆਉਂਦੇ ਨਹੀਂ।
ਇਹ ਸਿਖਾਇਆ ਹੋਇਆ ਲੱਗਦਾ ਪਹਿਲਾਂ ਹੀ।
ਇਹ ਸਾਡੇ ਨਾਲ ਜੀ ਆਲਾ ਕੁਛ ਕਰ ਗਈ ਤੇ ਉਹਨੂੰ ਆਪ ਵੀ
ਖੁੱਲ ਕੇ ਦੱਸਦਾ।
ਨਾ ਨਾ, ਇਹ ਵੀ ਨਹੀਂ ਕਰੇਗੀ, ਕਰੇਗੀ ਨਹੀਂ ਮੈਂ।
ਦੇਖਣਾ ਚਾਹੀਦਾ ਸੀ।
ਜਦੋਂ ਗਲਤੀ ਮੰਨਦੀ ਉਹਨੇ ਕੇਰਾਂ ਬਾਬਿਆਂ ਦੇ ਮਾਂ ਉਹ ਕਰਕੇ ਫਿਰ ਤਾਂ ਲਿਆਓ ਇੱਕ ਵਾਰ, ਇੱਕ
ਮਾਂ ਤੋਂ ਮਾਂ ਹੀ
ਉਹਦੇ ਪੈਰੀ ਆਇਆ, ਉਹ ਤਾਂ ਪੈਰੀ ਹੱਥ ਲਾਉਣਗੇ।
ਮੌਕਾ ਦੇ ਦਿਓ।
ਪੈਰੀਂ ਤਾਂ ਤੇਰੇ ਵੀ ਲਵਾ ਦਾਂਗੇ, ਤੇਰੇ
ਮਾਂ ਮਾਂ
ਅਸੀਂ ਤਾਂ ਅਸੀਂ ਤਾਂ ਲਿਆਉਂਦੇ।
ਡੈਡੀ ਤੇ ਵੀ ਲਵਾ ਦਾਂਗੇ। ਫਿਰ ਗਲਤੀਆਂ ਕਿੰਨਾਂ ਕੋਲ ਨਹੀਂ ਹੁੰਦੀਆਂ? ਬੱਚਿਆਂ ਕੋਲ ਵੀ ਹੁੰਦੀਆਂ, ਇੱਕ ਹਿਸਾਬ ਨਾਲ ਸਭ ਕੋਲ ਹੁੰਦੀਆਂ ਗਲਤੀਆਂ। ਵੱਡੇ ਵੱਡੇ ਜਿਹੜੇ ਅਫਸਰ ਮਹਾਰਾਜਾ, ਉਹਨਾਂ ਕੋਲ ਵੀ ਗਲਤੀਆਂ ਹੋ ਜਾਂਦੀਆਂ, ਰਾਜੇ ਮਹਾਰਾਜਾ ਕੋਲ ਵੀ।
ਗਲਤੀ ਹੋ ਜਾਏ।
ਫਿਰ ਇੱਕ ਮੌਕਾ ਤੇ ਦੇਣਾ ਚਾਹੀਦਾ
ਹਾਂ, ਫੇਰ ਗਲਤੀ ਕਰੇਗੀ ਫਿਰ
ਹੈ।
ਕੜੀ ਕੜੀ ਮੇਰੀ ਮਾਂ ਸੀਗੀ ਨਾ, ਸਾਰਾ ਦਿਨ ਜੀ ਮੈਨੂੰ ਉਹ ਕਰਦੀ ਸੀਗੀ ਤੇ ਕੁੱਟਦੀ ਸੀਗੀ ਮੈਨੂੰ।
ਮੰਨੂਗੀ।
ਤੈਨੂੰ ਪਤਾ ਉਦੋਂ ਤੈਨੂੰ ਸੁਰਤ ਹੈਗੀ ਆ ਜਦੋਂ ਕੁੱਟਦੀ ਤੀ? ਮੈਂ ਪਹਿਲਾਂ ਕਹਿੰਦਾ ਤੂੰ ਮੈਨੂੰ ਸੁਰਤ ਨਹੀਂ ਤੀ ਜਦੋਂ ਮੇਰੀ ਮੰਮੀ ਹੋ ਗਈ ਆ। ਤੈਨੂੰ ਕੀ ਪਤਾ ਜਦੋਂ ਤੈਨੂੰ ਕੁੱਟਦੀ ਤੀ?
ਕਿੰਨੇ ਚਿਰ ਦਾ ਸੀ ਤੂੰ ਉਦੋਂ?
ਮੈਂ ਦੋ ਤਿੰਨ ਚਾਰ ਸਾਲਾਂ ਦੇ ਜੀਭ ਥੱਲੇ ਵੜ ਗਿਆ ਸੀਗਾ ਜੀ ਮੇਰੀ ਮੰਮੀ ਦੇ।
ਤੇ ਉਹਦੇ ਤੋਂ ਪੁੱਤ ਲੜਾਈ ਤੋਂ ਡਰਦਾ ਵੜ ਗਿਆ ਹੋਊਗਾ ਨਾ, ਜਦੋਂ ਇਹਨਾਂ ਦੀ ਆਪ ਸਮੇਂ ਹੱਥੋਂ ਪਾਈ ਹੋਈ, ਹਰ ਕੋ ਬੱਚਾ ਡਰ ਜਾਂਦਾ ਹਨਾ। ਇੱਕ ਬੱਚੇ ਦੇ ਉੱਤੇ ਇੰਨਾ ਡਿਫੈਕਚਰ ਹੋ ਗਿਆ ਕਿ ਇੱਕ, ਕਿਉਂਕਿ ਮਾਂ ਜਿਹੜੀ ਉੱਥੇ ਚਲ ਗਈ ਪੇਕੇ, ਬੱਚਾ ਇਹਨਾਂ ਕੋਲ ਰਹਿ ਗਿਆ। ਹੁਣ ਉਹਨਾਂ ਦੀ ਸੀ, ਜਿਹੜਾ ਉਹਨਾਂ ਕੋਲ ਬੱਚਾ ਉਹ ਉਹਨਾਂ ਦੀ ਸਿੱਖ ਆ, ਜਿਹੜਾ ਇਹ ਦਾਦਕੇ ਬੱਚਾ ਇਹਨਾਂ ਦੀ ਸਿੱਖ ਆ। ਹੁਣ ਇਹਨਾਂ ਨੇ ਜਿਸ ਤਰ੍ਹਾਂ ਕਹੀ ਜਾਂਦੇ ਉਸ ਤਰ੍ਹਾਂ ਬੱਚਾ ਕਹੀ ਜਾ ਰਿਹਾ ਵੀ ਮਾਂ ਲਿਆਉਣੀ ਨਹੀਂ ਹੈਗੀ ਵੀ। ਇੱਕ ਸਿਰਫ ਅਠਾਰਾਂ ਸਾਲ ਤੋਂ ਪਹਿਲਾਂ ਮਾਂ ਤੋਂ ਜ਼ਬਰਦਸਤੀ ਬੱਚਾ ਰੱਖ ਵੀ ਨਹੀਂ ਸਕਦੇ।
ਉਦੋਂ ਬਹੁਤ ਸੁਧਰਦੀਆਂ ਬੇਟੀ ਬੁੜੀਆਂ, ਫੇਰ ਸੁਧਰਦੀਆਂ ਨੇ।
ਇੱਕ ਮਾਂ ਦੀ ਇਜਾਜ਼ਤ ਕਰਕੇ ਇੱਥੇ ਬੱਚਾ ਰਹਿ ਰਿਹਾ।
ਜਦੋਂ ਆਪਣੇ ਔਰਤਾਂ ਉੱਠਦੀਆਂ ਨਾ, ਤੈਨੂੰ ਨਹੀਂ ਕੁਝ ਕਹੇਗੀ।
ਆਪਾਂ ਤੇ ਇਕੱਠੇ ਕਰਨਾ ਚਾਹੁੰਦੇ ਆ।
ਹਾਂ, ਬਸ ਨਾ ਕਰਾਂ। ਹਾਂ,
ਅਸੀਂ ਜੀ ਕਮਰਾ ਵੀ ਅੱਡ ਦੇ ਤਾ ਸੀ, ਖਾ ਅੱਡ ਹੋ ਗਈ ਸੀਗੀ, ਫਿਰ ਵੀ ਨਾ ਅਸੀਂ ਕੁਛ ਕਿਹਾ ਜੀ। ਅੱਡ ਵੀ ਹੋ ਗਈ ਸੀਗੀ, ਫਿਰ ਵੀ ਇਹਨੇ ਕੁਛ ਕਹਿੰਦੀ ਨਹੀਂ ਸੀਗੀ। ਫਿਰ ਜੀ ਫਿਰ ਉਹੀ ਆ ਗਈ।
ਅੱਡ ਤੇਰੀ ਮੰਮੀ ਅੱਡ ਕਰਤੀ ਤੀ
ਹਨਾ, ਅੱਡ ਹੋ ਗਈ ਸੀਗੀ ਉਦੋਂ।
ਉਰੇ ਪਹਿਲਾਂ ਹੀ ਜਾਣ ਤੋਂ ਪਹਿਲਾਂ?
ਹਾਂਜੀ।
ਅੱਛਾ, ਫਿਰ ਉਸ ਤੋਂ ਬਾਅਦ ਵੀ ਲੜਦੇ ਰਹਿੰਦੀ ਜਦੋਂ ਅੱਡ ਹੋ ਗਈ ਤੀ। ਅੱਡ ਕਿੰਨਾਂ ਨੇ ਕਰੇ ਤੀ?
ਹਾਂਜੀ, ਨੇ ਭਾ ਨਾਲੇ ਜੀ ਨਾਲੇ ਭਾਂਡੇ ਚਲਾ ਕੇ ਮਾਰਦੀ, ਦੁੱਧ ਦੀ ਬਾਲਟੀ ਡੋਲ ਲੈਂਦੀ, ਮੰਮੀ ਨੇ ਉਹ ਕਰਦੀ।
ਫਿਰ ਸਾਰਾ ਸਕੂਰ ਮੰਮੀ ਦਾ ਹੀ ਆ।
ਨਹੀਂ ਫਿਰ ਅੱਡ
ਹਾਂਜੀ।
ਸਾਰੀਆਂ ਗਲਤੀਆਂ ਮੰਮੀ ਦੀਆਂ ਹੀ, ਹਰ ਇੱਕ ਗਲਤੀਆਂ। ਤੇਰੀ ਦਾਦੀ ਦੀ ਕੋਈ, ਦਾਦੇ ਦੀ, ਤੇਰੇ ਡੈਡੀ ਦੀ ਕੋਈ ਗਲਤੀ ਨਹੀਂ ਹੈਗੀ
ਤੇਰੀ ਦਾਦੀ ਤਾਂ ਨਹੀਂ ਲੜਦੀ ਤੀ ਉਹਦੇ ਨਾਲ?
ਨਹੀਂ।
ਹੈ?
ਨਹੀਂ, ਪਰ ਮੈਂ ਮੈਂ ਪਰ ਲਿਆਉਣਾ ਨੀ ਚਾਹੁੰਦਾ ਮੈਂ।
ਬਿਲਕੁਲ ਨਹੀਂ ਲੜਦੇ ਹੈਗੇ। ਹਾਂ,
ਮੇਰੇ ਕੋਲ ਹੈ ਹੀ ਹੱਕ ਨਹੀਂ, ਮੈਂ ਲਿਆਉਂਦਾ ਨਹੀਂ।
ਜੇ ਆ ਗਏ ਫਿਰ ਫਿਰ ਕੀ ਕਰੂੰਗਾ?
ਆ ਗਈ ਰਹਿ ਗਈ ਫਿਰ ਹੋਰ ਕੀ।